ਸਰ ਸਾਹਿਬ, ਕੀ ਨਾਮ ਹੈ ਆਪਣਾ?
ਮੇਰਾ ਦਲਵੀਰ ਸਿੰਘ ਹੈ।
ਸਰ, ਲੜਕੇ ਦੀ ਇੱਕ ਡੈਥ ਹੋਈ ਹੈ ਉਹ ਨਸ਼ੇ ਦੇ ਕਾਰਨ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਸ਼ੇ ਦੇ ਕਾਰਨ ਹੈ ਜੀ, ਸਾਡੇ ਪਿੰਡ ਦੇ ਬਹੁਤ ਬੱਚੇ ਨੇ ਜਿਹੜੇ ਨਸ਼ਾ ਕਰਦੇ। ਇਹ ਓਵਰਡੋਜ਼ ਹੋਣ ਕਾਰਨ ਟੀਕਾ ਟੂਕਾ ਲਾ ਲਿਆ ਜੀ ਇਹਨੇ। ਇੱਕ ਇਹਦੇ ਨਾਲ ਮੁੰਡਾ ਹੋਰ ਸੀ, ਉਹ ਉਹ ਵੀ ਉੱਦਣ ਓਵਰਡੋਜ਼ ਸੀ, ਉਹ ਉਹਨੇ ਵੀ ਟੀਕਾ ਲਾਇਆ ਸੀ।
ਉਹਨੇ ਵੀ ਟੀਕਾ ਲਾਇਆ ਸੀਗਾ?
ਉਹ ਫਿਰ ਇੱਥੇ ਮੁੰਡਿਆਂ ਨੂੰ ਪਤਾ ਲੱਗ ਗਿਆ, ਇੱਥੇ ਆ ਮੁੰਡਾ ਰਾਜੂ ਹੈ, ਇਹਨੂੰ ਪਤਾ ਲੱਗ ਗਿਆ ਵੀ ਇੱਥੇ ਮੁੰਡੇ ਨੇ ਆਪਣਾ ਵੀ ਟੀਕਾ ਲਾ ਲਿਆ। ਇਹਨੇ ਮੈਨੂੰ ਦੱਸਿਆ ਵੀ ਬਾਈ ਐਂ ਕਰਕੇ, ਮੈਂ ਕਿਹਾ ਯਾਰ ਇਹਨੂੰ ਚੱਕੋ, ਇਹ ਤਾਂ ਮਰ ਜੂਗਾ ਨਹੀਂ। ਇਹਨਾਂ ਨੇ ਮੈਨੂੰ ਵੀਡੀਓ ਪਾਈ, ਇਹ ਚੱਕ ਕੇ ਲੈ ਗਏ ਡਾਕਟਰ ਦੇ ਟੀਕੇ ਟੂਕੇ ਦਵਾਈ ਦਵੂਈ ਦਵਾਈ। ਦੂਜੇ ਦਿਨ ਉਹ ਥੋੜ੍ਹਾ ਜਿਹਾ ਸੈੱਟ ਹੋ ਗਿਆ। ਉਹਨੂੰ ਫਿਰ ਅਸੀਂ ਇਹ ਮੁੰਡੇ ਚੌਂਕੀ 'ਚ ਲੈ ਗਏ, ਮੈਂ ਇਹਨੂੰ ਚੌਂਕੀ 'ਚ ਲੈ ਕੇ ਜਾਓ ਯਾਰ ਜੇ ਬਚ ਰਹੇ। ਚੌਂਕੀ 'ਚ ਲੈ ਕੇ ਉੱਥੋਂ ਐਡਮਿਟ ਕਰਵਾ ਤਾ ਜੀ ਅਸੀਂ ਉੱਥੇ ਹੋਸਪਿਟਲ। ਹੁਣ ਜੇਰੇ ਇਲਾਜ ਆ ਉਹ ਤਾਂ ਹੋਸਪਿਟਲ ਸੰਗਰੂਰ। ਇਹ ਐਡਮਿਟ ਦੋ ਦਿਨ ਮੈਨੂੰ ਪਤਾ ਨਹੀਂ ਲੱਗਿਆ, ਇਹ ਅੰਦਰ ਪਿਆ ਰਿਹਾ ਉਰੇ। ਜਦੋਂ ਮੈਨੂੰ ਪਤਾ ਲੱਗਿਆ, ਇਹਨਾਂ ਨੇ ਫਿਰ ਉਦੋਂ ਬਾਅਦ 'ਚ ਐਡਮਿਟ ਕਰਵਾਇਆ ਸੰਗਰੂਰ। ਸੰਗਰੂਰ ਵਾਲਿਆਂ ਨੇ ਜਵਾਬ ਦੇ ਦਿੱਤਾ ਜੀ, ਪਟਿਆਲੇ ਭੇਜਤਾ। ਪਟਿਆਲੇ ਹੁਣ ਤਿੰਨ ਚਾਰ ਦਿਨ ਐਡਮਿਟ ਰਿਹਾ ਜੀ, ਉਸ 'ਤੇ ਉਹਦੀ ਮੌਤ ਹੋ ਗਈ।
ਸਰ, ਕਿੱਥੇ ਉਹ ਨਸ਼ਾ ਲੈ ਕੇ ਆਉਂਦੇ ਸੀ ਜੀ?
ਇਹ ਜਿਹੜਾ ਮੁੰਡਾ ਸਾਨੂੰ ਦੱਸਦਾ ਸੀਗਾ, ਜਿਹੜਾ ਸੰਗਰੂਰ ਐਡਮਿਟ ਆ, ਉਹ ਕਹਿੰਦਾ ਜੀ ਅਸੀਂ ਲੌਂਗੋਵਾਲ ਤੋਂ ਲੈ ਕੇ ਆਏ। ਉੱਦਣ ਸਾਨੂੰ ਕਹਿੰਦਾ ਮੇਰੇ ਘਰੇ ਲੈ ਕੇ ਆ ਗਏ ਸੀ ਇਹ ਮੁੰਡੇ। ਮੈਨੂੰ ਕਹਿੰਦਾ ਬਾਈ ਤੁਸੀਂ ਮੇਰੇ ਨਾਲ ਚੱਲੋ ਵੀ ਮੈਂ ਲੌਂਗੋਵਾਲ ਤੋਂ ਸੇਲ ਕਰਾ ਦੇਣਾ, ਉਹ ਜਿੱਥੋਂ ਮਰਜ਼ੀ ਲੈ ਲਓ ਕਹਿੰਦਾ ਲੌਂਗੋਵਾਲ ਨਸ਼ਾ।
ਤਾਂ ਫਿਰ ਪੁਲਿਸ ਨੇ ਕੀ ਕਿਹਾ ਵੀ ਇਸ ਨਾਲ ਜਾਵਾਂਗੇ?
ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ ਉਹਨੇ ਵੀ ਮੈਂ ਚੱਲਦਾ, ਵੀ ਮੈਂ ਤੁਹਾਨੂੰ ਸੇਲ ਕਰਾ ਦਿੰਦਾ, ਪਰ ਜੀ ਕੋਈ ਗਿਆ ਹੀ ਨਹੀਂ।
ਇੱਕ ਪਾਸੇ ਤਾਂ ਅ, ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ।
ਉਹ ਜੀ ਸਿਰਫ ਅਖਬਾਰਾਂ ਤੱਕ ਸੀਮਤ ਹੈ ਬਾਈ ਜੀ, ਟੈਲੀਵਿਜ਼ਨਾਂ ਤੱਕ ਸੀਮਤ ਹੈ। ਗਰਾਊਂਡ 'ਤੇ ਕੰਮ ਹੋਣਾ ਚਾਹੀਦਾ। ਜੇ ਗਰਾਊਂਡ 'ਤੇ ਕੰਮ ਹੋਇਆ ਹੁੰਦਾ, ਬੱਚਾ ਇਸ ਪਰਿਵਾਰ ਦਾ ਇਕਲੌਤਾ ਸਹਾਰਾ ਸੀ, ਗਰੀਬ ਪਰਿਵਾਰ ਹੈ, ਇਹਦੀ ਨੱਬੇ ਸਾਲ ਦੀ ਦਾਦੀ ਆ, ਉਹ ਵੀ ਗੋਹਾ ਸਿੱਟ ਕੇ ਗੁਜ਼ਾਰਾ ਕਰ ਰਹੀ ਹੈ। ਪਰ ਇਹਨਾਂ ਦਾ ਬੱਚਾ ਅੱਜ ਜਿਉਂਦਾ ਹੁੰਦਾ ਜੇ ਅਸੀਂ ਥੱਲੇ ਪੱਧਰ 'ਤੇ।
ਐਸ ਐਚ ਓ ਕਹਿ ਰਿਹਾ ਕਿ ਮੇਰੇ ਮਸਲਾ ਧਿਆਨ 'ਚ ਨਹੀਂ ਪ੍ਰੋਪਰ, ਮੈਂ ਨਵਾਂ ਲੱਗਿਆ ਹੋਇਆ।
ਚਲੋ ਜੀ ਨਵਾਂ ਆਏ ਨੇ, ਪਹਿਲਾਂ ਵਾਲੇ ਐਸ ਐਚ ਓ ਸਾਹਿਬ ਦੇ ਵੀ ਧਿਆਨ ਸੀ, ਐਸ ਪੀ ਡੀ ਸਾਹਿਬ ਕੀ ਡੀ ਡੀ ਐਸ ਪੀ ਸਾਹਿਬ, ਸਾਰਿਆਂ ਦੇ ਧਿਆਨ 'ਚ ਆ ਸਾਰਾ। ਇਹਨੂੰ ਮੈਂ ਉੱਦਣ ਜਿੱਦਣ ਬੱਚੇ ਦੀ ਮੈਂ ਫੋਨ ਕੀਤਾ ਜੀ ਬਕਾਇਦਾ, ਮੇਰੇ ਕੋਲ ਫੋਨ ਆ, ਇਹਨਾਂ ਨੂੰ ਮੈਂ ਦੱਸਿਆ ਸਰ ਸਾਡੇ ਪਿੰਡ ਆਹ ਪ੍ਰੋਬਲਮ ਆ ਗਈ, ਦੋ ਬੱਚੇ ਨੇ ਓਵਰਡੋਜ਼ ਨੇ। ਫਿਰ ਇਹ ਕਹਿੰਦੇ ਵੀ ਚੌਂਕੀ ਇੰਚਾਰਜ ਨੂੰ ਦੱਸਿਆ ਸੀ, ਉਹਨਾਂ ਨੂੰ ਵੀ ਕਿਹਾ। ਫਿਰ ਡੀ ਐਸ ਪੀ ਸਾਹਿਬ ਨੂੰ ਮੈਂ ਕਾਲ ਕੀਤੀ ਉਸ ਟਾਈਮ ਵੀ ਸਰ ਆਹ ਪ੍ਰੋਬਲਮ ਆ।
ਹੂੰ
ਉਹਨਾਂ ਨੇ ਮੈਨੂੰ ਕਿਹਾ ਸੀ ਜਦੋਂ ਪ੍ਰੋਬਲਮ ਆਉਂਦੀ ਹੈ ਸਰਪੰਚ ਸਾਹਿਬ ਮੈਨੂੰ ਦੱਸੀ, ਮੈਂ ਉਹਨਾਂ ਨੂੰ ਦੱਸਿਆ ਜੀ, ਜਿੰਨੀ ਸਾਡੀ ਬੇਨਤੀ ਸੀ ਅਸੀਂ ਕਰੀ।
ਫਿਰ ਉਸ ਤੋਂ ਬਾਅਦ ਆਇਆ ਕੋਈ?
ਨਹੀਂ ਸਾਡੇ ਕੋਲ।
ਕੀ ਨਾਮ ਵੀਰ ਜੀ ਆਪਣਾ?
ਰਾਜਦੀਪ ਸਿੰਘ।
ਕਿਹੜਾ ਪਿੰਡ ਹੈ?
ਦੁੱਗਾ।
ਅ, ਇੱਕ ਕੱਲ੍ਹ ਡੈਥ ਹੋਈ ਹੈਗੀ ਨਸ਼ਿਆਂ ਦੇ ਓਵਰਡੋਜ਼ ਨਾਲ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਉਹ ਅੱਜ ਸਵੇਰੇ ਹੋਈ ਆ। ਵੈਸੇ ਤਾਂ ਉਹ ਮੁੰਡਾ ਚਾਰ ਪੰਜ ਦਿਨਾਂ ਤੋਂ ਗੁੰਮ ਹੀ ਪਿਆ ਅਤੇ ਉਹ ਰਜਿੰਦਰਾ ਹਸਪਤਾਲ 'ਚ ਐਡਮਿਟ ਸੀ, ਉਹਦੀ ਡੈਥ ਹੋ ਗਈ ਅੱਜ। ਉਹਦੇ ਨਾਲ ਉਹ ਮਤਲਬ ਨਸ਼ੇ ਨਾਲ ਹੋਈ ਆ, ਟੀਕਾ ਲਾਉਣ ਨਾਲ ਡੈਥ ਹੋਈ ਆ।
ਅ, ਕਿਸੇ ਨੂੰ ਸ਼ਿਕਾਇਤ ਕਰੀ ਸੀ ਕਿ ਪਿੰਡ ਵਿੱਚ ਕੋਈ ਨਸ਼ੇ ਵੇਚਦਾ ਗਾ?
ਇੱਕ ਵਾਰ ਪਹਿਲਾਂ ਮੀਟਿੰਗ ਹੋਈ ਸੀ, ਕਾ ਕਾਫੀ ਟਾਈਮ ਹੋ ਗਿਆ, ਦੋ ਮਹੀਨੇ ਮਹੀਨੇ ਦਾ ਟਾਈਮ ਹੋ ਗਿਆ। ਉਦੋਂ ਸਾਰੇ ਨਾਂ ਅਸੀਂ ਲਿਖ ਕੇ ਦੇ ਤੇ ਸੀ ਵੀ ਆਹ ਸਰਪੰਚ ਸਾਹਿਬ ਨੇ, ਸਾਰੇ ਪੰਚਾਇਤ ਬੈਠੀ ਸੀ, ਪਿੰਡ ਬੈਠਾ ਸੀ, ਸਾਰਿਆਂ ਨੇ ਉੱਥੋਂ ਦੇ ਤੇ ਸੀ ਨਾਂ ਲਿਖ ਕੇ ਉਹਨਾਂ ਨੂੰ ਸਾਰਿਆਂ ਨੂੰ ਵੀ ਆਹ ਬੰਦੇ ਨਸ਼ਾ ਵੇਚਦੇ ਨੇ।
ਵੀ ਆਹ ਨਸ਼ਾ ਵੇਚਦੇ ਨੇ।
ਵੈਸੇ ਉਹ ਸਾਡੇ ਪਿੰਡ ਨਹੀਂ ਨਸ਼ਾ ਵਿਕਦਾ, ਲੌਂਗੋਵਾਲ ਵਿਕਦਾ।
ਲੌਂਗੋਵਾਲ ਦੇ ਇੱਥੇ ਵੇਚਣ ਆਉਂਦੇ ਨੇ?
ਨਹੀਂ, ਲੌਂਗੋਵਾਲ ਤੋਂ ਲੈ ਕੇ ਆਉਂਦੇ ਨੇ ਜੀ, ਜਿੰਨੇ ਆ ਨੇੜੇ ਨੇੜੇ ਦੇ ਪਿੰਡ ਨੇ ਲੌਂਗੋਵਾਲ ਤੋਂ ਲੈ ਕੇ।
ਲੈ ਕੇ ਆਉਂਦੇ। ਤੇ ਫਿਰ ਪੁਲਿਸ ਨੇ ਕੀ ਕਾਰਵਾਈ ਕੀਤੀ ਤੁਹਾਡੇ ਦੇਣ ਤੋਂ ਬਾਅਦ?
ਪੁਲਿਸ ਨੇ ਇੱਕ ਦੋ ਜਣੇ ਤਾਂ ਚੱਕ ਚੁੱਕ ਲਏ ਸੀ ਜੀ, ਇੱਕ ਦੋ ਇੱਕ ਦੋ ਜਣੇ ਨਹੀਂ ਹਜੇ, ਜਾਣੀ ਕਿ ਵਿਕ ਰਿਹਾ ਨਸ਼ਾ, ਆਪਾਂ ਕਹਿ ਨਹੀਂ ਸਕਦੇ ਬੰਦ ਹੋ ਗਿਆ।
ਐਸਐਚਓ ਤਾਂ ਕਹਿ ਰਿਹਾ ਕਿ ਮੇਰੇ ਧਿਆਨ 'ਚ ਮਸਲਾ ਹੁਣ ਆਇਆ ਵੀ ਮੈਂ ਹਜੇ ਨਵਾਂ ਆਇਆ।
ਐਸ ਐਚ ਓ ਆਇਆ ਜੀ ਨਵਾਂ ਜੀ, ਇਹ ਗੱਲ ਹਕੀਕਤ ਆ ਜਿਹੜੀ ਹੈਗੀ ਆ। ਇਹਨਾਂ ਨੂੰ ਥੋੜ੍ਹੇ ਦਿਨ ਹੀ ਹੋਏ ਨੇ, ਇਹਨਾਂ ਨਾਲ ਸਾਡੀ ਗੱਲ ਹੋਈ ਸੀ ਜਦੋਂ ਮੁੰਡਾ ਗੁੰਮ ਹੋਇਆ, ਉਦੋਂ ਵੀ ਗੱਲ ਹੋਈ ਸੀ, ਠੀਕ ਹੈ। ਇਹਨਾਂ ਨੂੰ ਥੋੜ੍ਹੇ ਦਿਨ ਹੋਏ ਨੇ ਜੀ।
ਅ, ਸਰ ਕੀ ਕਹਿਣਾ ਚਾਹੋਗੇ, ਇੱਕ ਲੜਕੇ ਦੀ ਡੈਥ ਹੋਈ ਹੈ ਨਸ਼ਿਆਂ ਦੇ ਨਾਲ, ਉਹਨਾਂ ਦੇ ਘਰਦਿਆਂ ਦੇ ਇਲਜ਼ਾਮ ਨੇ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕਈ ਵਾਰ ਉਹਨਾਂ ਨੇ ਸ਼ਿਕਾਇਤ ਕੀਤੀ ਸੀ।
ਨਹੀਂ, ਮੇਰੀ ਜੀ ਅਜੇ ਫਰੈਸ਼ ਪੋਸਟਿੰਗ ਹੋਈ ਆ। ਅੱਜ ਮੈਨੂੰ ਇੱਕ ਇਤਲਾਹ ਵੀ ਮਿਲੀ ਆ ਵੀ ਇਸ ਤਰ੍ਹਾਂ ਕਰਕੇ ਇੱਕ ਮੌਤ ਹੋਈ ਆ। ਉਹ ਇੰਚਾਰਜ ਚੌਂਕੀ ਬਡਰੁੱਖਾਂ ਦੀ ਡਿਊਟੀ ਲਾਈ ਆ, ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ। ਸਟੇਟਮੈਂਟ ਦੇ ਆਧਾਰ 'ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਇਹ ਮੈਂ ਇਨਸ਼ੋਰ ਕਰਦਾ ਵੀ ਬਿਲਕੁਲ ਪ੍ਰੋਪਰ ਕਾਰਵਾਈ ਕੀਤੀ ਜਾਊਗੀ।
ਫਿਰ ਦੱਸ ਰਹੇ ਨੇ ਕਿ ਪਿੰਡ ਵਿੱਚ ਕੋਈ ਬੰਦਾ ਨਸ਼ਾ ਵੇਚਦਾ ਗਾ, ਉਹਦੇ ਪੋਲੀਟੀਕਲ ਰਿਲੇਸ਼ਨ ਨੇ ਕਿਤੇ, ਇਸ ਕਾਰਨ ਤਾਂ ਨਹੀਂ ਪੁਲਿਸ ਦਬ ਰਹੀ?
ਨਹੀਂ, ਸੌਰੀ, ਇੱਦਾਂ ਦੀ ਗੱਲ ਕਜੇ ਮੈਂ ਤੁਹਾਨੂੰ ਦੱਸ ਹੀ ਚੁੱਕਾ ਵੀ ਮੇਰੀ ਤਾਂ ਅਜੇ ਫਰੈਸ਼ ਪੋਸਟਿੰਗ ਹੈ, ਮੇਰੇ ਕਦੇ ਕਿਸੇ ਨੇ ਇਹੋ ਜਿਹਾ ਨੋਟਿਸ ਨਹੀਂ ਲਿਆਂਦਾ। ਬਟ ਇਸ ਮਾਮਲੇ 'ਚ ਅਸੀਂ ਪ੍ਰੋਪਰ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ ਅਤੇ ਜੋ ਵੀ ਕੋਈ ਕਸੂਰਵਾਰ ਨਿਕਲਿਆ ਤਾਂ ਬਣਦੀ ਕਾਰਵਾਈ ਕਰਾਂਗੇ।
ਅ, ਉਹਨਾਂ ਦੇ ਘਰ ਦੇ ਨਾਲ ਤੁਹਾਡੀ ਗੱਲ ਹੋਈ?
ਹਾਂ, ਮੈਂ ਘਰ ਵੀ ਵਿਜ਼ਿਟ ਕਰਕੇ ਆਇਆ ਅਤੇ ਉਹਨਾਂ ਨੇ ਵੀ ਕੋਈ ਇਸ ਤਰ੍ਹਾਂ ਦਾ ਅਜੇ ਨਾਂ ਨਹੀਂ ਕਿਸੇ ਦਾ ਮੈਂਸ਼ਨ ਕੀਤਾ। ਬਾਕੀ ਲਿਖਤੀ ਬਿਆਨ ਦੇਣਗੇ ਜਦੋਂ, ਉਹਦੇ ਅਕੋਰਡਿੰਗ ਹੀ ਕਾਰਵਾਈ ਹੋਣੀ ਹੈ।